ਪੰਜਾਬ ਨੂੰ ਸਹੀ ਅਰਥਾਂ 'ਚ ਅਕਾਲੀ ਦਲ ਦੀ ਲੋੜ ਆ, ਨਵ ਖੇਤਰੀਵਾਦ ਦੀ ਲੋੜ ਆ, ਇਹ 'ਚ ਕੋਈ ਰੌਲਾ ਨਹੀਂ। ਪਰ ਜਿਹੜੇ ਹਿਸਾਬ ਨਾਲ ਸੁਖਬੀਰ ਸਿੰਘ ਦੇ ਭਾਸ਼ਣ ਮੈਂ ਸਾਰਾ ਸੁਣਿਆ, ਉਹਦੇ ਵਿੱਚ ਕਿਤੇ ਵੀ ਪਛਤਾਵਾ ਨਹੀਂ ਦਿਸ ਰਿਹਾ ਮੈਨੂੰ। ਜਿਵੇਂ ਕਹਿੰਦੇ ਨੇ ਨਾ, ਇਧਰ ਉਧਰ ਕੀ ਬਾਤ ਮਤ ਕਰ, ਇਹ ਬਤਾ ਕਾਫਲਾ ਕਿਉਂ ਲੁਟਾ, ਹਮੇਂ ਰਾਹਜਨੋਂ ਸੇ ਗਰਜ ਨਹੀਂ, ਤੇਰੀ ਰਹਿਬਰੀ ਕਾ ਸਵਾਲ ਹੈ। ਬਿਨਾਂ ਸ਼ੱਕ shiromani akali dal ਦਾ ਇਤਿਹਾਸ ਸ਼ਾਨਦਾਰ ਆ, ਬਹੁਤ ਵੱਡੀਆਂ ਲੜਾਈਆਂ ਲੜੀਆਂ ਨੇ, ਹਾਰਾਂ ਵੀ ਖਾਧੀਆਂ ਨੇ, ਗਲਤੀਆਂ ਵੀ ਕੀਤੀਆਂ ਨੇ, ਸੁਧਾਰ ਵੀ ਕੀਤੇ ਨੇ। ਪਰ ਅਸਲ ਸਮੱਸਿਆ ਸ਼ੁਰੂ ਹੋਈ ਉੱਨੀ ਸੌ ਛਿਆਨਵੇਂ ਤੋਂ। ਟੌਹੜਾ ਸਾਹਿਬ ਨਾਲ ਮੈਂ ਰਿਹਾ, ਉਹ ਮੈਨੂੰ ਦੱਸਦੇ ਹੁੰਦੇ ਸੀ ਕਿ ਪਹਿਲਾਂ ਜਦੋਂ ਵੀ ਕਿਤੇ ਸੰਕਟ ਆਉਂਦਾ ਸੀ, ਜਿਹੜੇ ਸਰਦਾਰੜੇ ਹੁੰਦੇ ਸੀ ਉਹਨਾਂ ਦੇ ਵਿੱਚੋਂ ਬਾਦਲ ਸਾਹਿਬ ਹਮੇਸ਼ਾ ਹੀ ਪੰਥਕ ਸੁਰ ਦੇ ਨਾਲ ਰਹਿੰਦੇ ਸੀ।
ਜੀ।
ਜਿੱਥੇ ਵੀ ਕਿਤੇ ਟਕਰਾਅ ਆਇਆ, ਚਾਹੇ ਗੁਰਨਾਮ ਸਿੰਘ ਵੇਲੇ ਆਇਆ, ਚਾਹੇ ਬਰਨਾਲਾ ਵੇਲੇ ਆਇਆ, ਸਿਮਰਨਜੀਤ ਸਿੰਘ ਮਾਨ ਵੇਲੇ ਆਇਆ, ਪਰ ਹਮੇਸ਼ਾ ਉਹਨਾਂ ਦੀ ਨਿਗਾਹ ਸੱਤਾ ਤੇ ਰਹਿੰਦੀ ਸੀ। ਈਵਨ ਬਰਨਾਲਾ ਸਰਕਾਰ ਵੇਲੇ ਕਹਿੰਦੇ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਸਪੀਕਰ ਬਣ ਜਾਓ, ਇਹ ਸਰਕਾਰ ਨੇ ਸਿੱਧੇ ਰਾਹ ਤੇ ਨਹੀਂ ਚੱਲਣਾ, ਇਹਦਾ ਹਿੱਸਾ ਨਾ ਬਣੋ।
ਜੇ ਉਹਨਾਂ ਦੀ ਨਜ਼ਰ ਸੱਤਾ ਤੇ ਰਹਿੰਦੀ ਸੀ, ਇਹਦਾ ਮਤਲਬ ਸੁਖਬੀਰ ਸਿੰਘ ਬਾਦਲ ਨੇ ਅੱਜ ਝੂਠ ਫੇਰ ਬੋਲ ਦਿੱਤਾ। ਇਹ ਜਦੋਂ ਕਿਹਾ ਕਿ ਅਸੀਂ ਤੇ ਕਦੇ ਸੱਤਾ ਲਈ ਲੜਾਈ ਨਹੀਂ ਲੜੀ, shiromani akali dal ਤਾਂ ਅਨਿਆਂ ਦੇ ਖਿਲਾਫ ਔਰ ਵਿਰੋਧ ਉਹਦੀ ਕਰਦਾ ਰਿਹਾ।
ਕਈ ਫੈਸਲੇ ਤਾਂ ਅਕਾਲੀ ਦਲ ਦੇ ਨੇ ਜੀ। ਜਿਵੇਂ ਬਾਦਲ ਸਾਹਿਬ ਨੇ ਪਹਿਲੀ ਚੋਣ ਆ ਜਿਹੜੀ ਕਾਂਗਰਸ ਦੀ ਟਿਕਟ ਤੇ ਲੜੀ, ਉਹ ਅਕਾਲੀ ਦਲ ਦਾ ਫੈਸਲਾ ਸੀ। ਪਰ ਅਕਾਲੀ ਦਲ ਨੇ ਜਦੋਂ ਇਹ ਫੈਸਲਾ ਕੀਤਾ ਵੀ ਛੱਡ ਕੇ ਕਾਂਗਰਸ ਨੂੰ ਆ ਜਾਓ, ਬਾਦਲ ਸਾਹਿਬ ਮੁੜੇ ਨਹੀਂ ਸੀ। ਹੋਰ ਕਈ ਮੁੜ ਗਏ ਸੀ, ਇਹ ਉੱਥੇ ਹੀ ਰਹੇ। ਇਹਨਾਂ ਨੇ ਉਸੇ ਤਰ੍ਹਾਂ ਆਪਦਾ ਸੱਤਾ ਦਾ ਜਾ ਕੇ ਤੋਂ ਵਿਧਾਇਕਸ਼ਿਪ ਦਾ ਆਨੰਦ ਮਾਣਿਆ। ਜਿਹੜਾ ਮੈਂ ਸਵਾਲ ਉਠਾਉਣਾ ਚਾਹੁੰਦਾ, ਇਹ ਅਸਲ ਸਵਾਲ ਆ ਸਿਆਸਤ ਦਾ, ਸਿਆਸੀ ਪੋਜੀਸ਼ਨਾਂ ਦਾ, ਘਟਨਾਵਾਂ ਦਾ ਸਵਾਲ ਨਹੀਂ ਹੈ।
ਜੀ। ਜੀ।
ਘਟਨਾਵਾਂ ਵੀ ਹੈਗੀਆਂ ਨੇ, ਬੱਜਰ ਗਲਤੀਆਂ ਕੀਤੀਆਂ ਨੇ। ਆਪਾਂ ਪਹਿਲਾਂ ਵੀ ਕਈ ਵਾਰ ਗੱਲ ਕੀਤੀ ਆ, ਪਰ ਹੁਣ ਉਸ ਗੱਲ ਦਾ ਫੇਰ ਵੀ ਪ੍ਰਸੰਗ ਬਣਦਾ। ਇਹ ਅਕਾਲੀ ਦਲ ਚ ਨਿਘਾਰ ਸ਼ੁਰੂ ਹੋਇਆ ਉੱਨੀ ਸੌ ਛਿਆਨਵੇਂ ਤੋਂ ਬਾਅਦ, ਜਦੋਂ ਬਾਦਲ ਪੂਰੀ ਤਰ੍ਹਾਂ ਪਾਵਰਫੁਲ ਹੋ ਗਿਆ।
ਜੀ। ਜੀ।
ਸ਼੍ਰੋਮਣੀ ਕਮੇਟੀ ਦਾ ਹਾਊਸ ਬਦਲਤਾ ਚੋਣ ਦੇ ਨਾਲ, ਉਹ ਤੇ ਕੰਟਰੋਲ ਹੋ ਗਿਆ, shiromani akali dal ਤੇ ਕੰਟਰੋਲ ਹੋ ਗਿਆ ਤੇ ਮੁੜ ਕੇ ਸਰਕਾਰ ਤੇ ਕੰਟਰੋਲ ਹੋ ਗਿਆ। ਉੱਨੀ ਸੌ ਛਿਆਨਵੇਂ ਵੇਲੇ ਅਕਾਲੀ ਦਲ ਦਾ ਬਸਪਾ ਨਾਲ ਗੱਠਜੋੜ ਸੀ, ਕਾਸ਼ੀ ਰਾਮ ਨਾਲ ਗੱਠਜੋੜ ਸੀ। ਟੌਹੜਾ ਸਾਹਿਬ ਦਾ ਉਹ ਗੱਠਜੋੜ ਕਰਾਉਣ 'ਚ ਬਹੁਤ ਵੱਡਾ ਰੋਲ ਸੀ, ਫੈਸਲਾ ਕੁਨ ਰੋਲ ਸੀ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਵੀ ਨਾ ਤਾਂ ਆਪਾਂ ਨੂੰ ਕਾਂਗਰਸ ਫਿੱਟ ਆਉਣੀ ਆ, ਨਾ ਭਾਜਪਾ ਫਿੱਟ ਆਉਣੀ ਆ, ਇਹ ਦਲਿਤ ਵਰਗ ਆ ਜਿਹੜਾ, ਜੇ ਇਹਦੇ ਨਾਲ ਸਾਡਾ ਗੱਠਜੋੜ ਰਹੂਗਾ ਤਾਂ ਇਹ ਸਾਨੂੰ ਸਿੱਖੀ ਸਿਧਾਂਤਾਂ ਤੇ ਸਿੱਖ ਫਲਸਫੇ ਤੇ ਖੜਨ ਲਈ ਦਬਾਅ ਪਾਉਂਦਾ ਰਹੂ, ਪ੍ਰੈਸ਼ਰ ਪਾਉਂਦਾ ਰਹੂ, ਲੀਹੋਂ ਲਹਿਣ ਤੋਂ ਸਾਨੂੰ ਰੋਕਦਾ ਰਹੂ।
ਜੀ।
ਭਾਜਪਾ ਬਾਰੇ ਤਾਂ ਉਹਨਾਂ ਨੂੰ ਐ ਸੀ ਵੀ ਇਹ ਤਾਂ ਹੜੱਪ ਜੂ ਸਾਰੇ ਕਾਸੇ ਨੂੰ।
ਜੀ।
ਇਸ ਕਰਕੇ ਜਦੋਂ ਛਿਆਨਵੇਂ ਦੇ ਵਿੱਚ ਪਾਰਲੀਮੈਂਟ ਚੋਣ 'ਚ ਵੱਡੀ ਜਿੱਤ ਮਿਲੀ, ਉਦੋਂ ਪਹਿਲਾਂ ਗਿੱਦੜਬਾਹਾ ਚੋਣ ਜਿੱਤ ਲਈ ਸੀ ਮਨਪ੍ਰੀਤ ਬਾਦਲ ਜਦੋਂ ਜਿੱਤਿਆ।
ਜੀ
ਉਸ ਮੌਕੇ ਫਿਰ ਬਾਦਲ ਦਲ ਨਾ ਸ਼ਕਤੀਸ਼ਾਲੀ ਹੋ ਗਏ ਬਹੁਤ। ਜਿਹੜੇ ਅਕਾਲੀ ਦਲ ਦੇ ਚਾਰ ਕੇਂਦਰ ਹੁੰਦੇ ਸੀ, ਅਕਾਲ ਤਖਤ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ, shiromani akali dal ਦਾ ਪ੍ਰਧਾਨ ਤੇ ਮੁੱਖ ਮੰਤਰੀ, ਉਹ ਚਾਰਾਂ ਤੇ ਇਹਨਾਂ ਦਾ ਕਬਜ਼ਾ ਹੋ ਗਿਆ। ਉਸ ਸਮੇਂ ਮੈਂ ਟੌਹੜਾ ਸਾਹਿਬ ਨਾਲ ਸੀ, ਅਸੀਂ ਪੰਜਾਬ ਭਵਨ ਬੈਠੇ ਸੀ, ਸਾਡਾ ਉੱਪਰ ਕਮਰਾ ਸੀ, ਬਾਦਲ ਸਾਹਿਬ ਦਾ ਹੇਠਾਂ ਸੀ।
ਜੀ।
ਗੱਲ ਇਹ ਚੱਲ ਰਹੀ ਸੀ ਵੀ ਇਹ ਭਾਜਪਾ ਸਰਕਾਰ ਨਾਲ ਕੋਈ ਹੈ ਨਹੀਂ, ਘੱਟ ਗਿਣਤੀ ਕੋਈ ਨਹੀਂ ਹੈ, ਇਹਨੂੰ ਲੋੜ ਆ ਸਿੱਖਾਂ ਦੀ ਹਮਾਇਤ ਦੀ, ਆਪਾਂ ਬਾਸ਼ਰਤ ਹਮਾਇਤ ਦੇਣੀ ਹੈ ਇਹਨਾਂ ਨੂੰ।
ਹੂੰ।
ਬਿਲਕੁਲ ਸਾਰੀਆਂ ਇਹੀ ਗੱਲਾਂ ਤੈਅ ਹੋਈਆਂ ਹੋਈਆਂ ਸੀ। ਤਰਲੋਚਨ ਸਿੰਘ, ਇੱਕ ਦੋ ਹੋਰ ਸ਼ਾਇਦ ਉਹ ਪੰਜਾਬ ਗਰੁੱਪ ਵਾਲੇ, ਉਹ ਬਾਦਲ ਸਾਹਿਬ ਨੂੰ ਲੈ ਗਏ ਵੀ ਚਲੋ ਤੁਹਾਡੀ ਗੱਲ ਕਰਾਉਂਦੇ। ਅਸੀਂ ਉੱਥੇ ਹੀ ਬੈਠੇ ਸੀ, ਉਹਦੀ ਖਬਰ ਆ ਗਈ shiromani akali dal ਵੱਲੋਂ ਬਿਨਾਂ ਸ਼ਰਤ ਭਾਰਤੀ ਜਨਤਾ ਪਾਰਟੀ ਦੀ ਹਮਾਇਤ। ਦੋ ਵੱਡੇ ਗੁਨਾਹ ਕੀਤੇ, ਇੱਕ ਤਾਂ ਇੱਕ ਤਰਫਾ ਤੌਰ ਤੇ ਬਸਪਾ ਨਾਲੋਂ ਗੱਠਜੋੜ ਤੋੜਿਆ, ਇੱਕ ਬਿਨਾਂ ਸ਼ਰਤ ਹਮਾਇਤ ਦਿੱਤੀ। ਟੌਹੜਾ ਸਾਹਿਬ ਨੇ ਐ ਮੱਥੇ ਤੇ ਹੱਥ ਮਾਰਿਆ, ਕਹਿੰਦੇ ਮਾਲੀ ਸਾਹਿਬ ਹੁਣ ਇਹ ਭਾਊ ਨਾਲ ਲੜ ਤਾਂ ਸਕਦੇ ਨਹੀਂ, ਮਸਾਂ ਏਕਤਾ ਕਰਕੇ ਸਰਕਾਰ ਬਣੀ ਆ, ਪਰ ਦੇਖੋ ਇਹ ਕੀ ਕਰ ਰਿਹਾ। ਬਹੁਤ ਨਿਰਾਸ਼ਾ ਦੇ ਵਿੱਚ ਸੀ।